ਜਿੱਥੇ ਕਿ ਕਿਸਾਨ ਜਥੇਬੰਦੀਆਂ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਬਾਰਡਰਾਂ ਤੇ ਧਰਨੇ ਪ੍ਰਦਰਸ਼ਨ ਕੀਤੇ ਜਾ ਰਹੇ ਤੇ ਉੱਥੇ ਹੀ ਜਗਜੀਤ ਸਿੰਘ ਡੱਲੇਵਾਲ ਵੱਲੋਂ ਅ, ਤਕਰੀਬਨ ਇੱਕ ਮਹੀਨੇ ਤੋਂ ਮਰਨ ਵਰਤ ਵੀ ਰੱਖਿਆ ਗਿਆ ਹੈਗਾ ਤੇ ਇਸ ਨੂੰ ਲੈ ਕੇ ਜਿਹੜੀਆਂ ਸਮੂਹ ਜਥੇਬੰਦੀਆਂ ਉਹਨਾਂ ਵੱਲੋਂ ਵੀ ਸਮਰਥਨ ਦਿੱਤਾ ਜਾ ਰਿਹਾ, ਕਿਉਂਕਿ ਇਹਨਾਂ ਦੀਆਂ ਵੀ ਮੰਗਾਂ ਜਿਹੜੀਆਂ ਉਹ ਸਰਕਾਰ ਦੇ ਖਿਲਾਫ ਚੱਲਦੀਆਂ ਗਈਆਂ। ਤੇ ਇਸੇ ਤਰ੍ਹਾਂ ਹੀ ਜਿਹੜੇ ਪੀਆਰਟੀਸੀ ਦੇ ਵਰਕਰ ਹੈਗੇ, ਉਹਨਾਂ ਵੱਲੋਂ ਵੀ ਜਿਹੜਾ ਕਿਸਾਨ ਜਥੇਬੰਦੀ ਦਾ ਸਮਰਥਨ ਦਿੱਤਾ ਜਾ ਰਿਹਾ ਹੈ। ਸਾਡੇ ਨਾਲ ਆਗੂ ਜੁੜਿਆ ਗਿਆ, ਆਪਾਂ ਗੱਲਬਾਤ ਕਰਦੇ ਹਾਂ। ਅ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਜੀ।
ਵੀਰ ਜੀ, ਕ- ਦ- ਦੱਸਿਆ ਜਾ ਰਿਹਾ ਹੈ ਵੀ ਕਿਸਾਨ ਜਥੇਬੰਦੀ ਦਾ ਜਿਹੜਾ ਸਮਰਥਨ ਦਿੱਤਾ ਜਾ ਰਿਹਾ ਪੀਆਰਟੀਸੀ।
ਹਾਂਜੀ, ਬਿਲਕੁਲ ਜੀ। ਅਸੀਂ ਅ, ਤੀਹ ਜਨਵਰੀ ਅ, ਤੀਹ December ਨੂੰ ਜੀ ਤੇ ਦਸ ਵਜੇ ਤੋਂ ਲੈ ਕੇ ਦੋ ਵਜੇ ਤੱਕ ਮੁਕੰਮਲ ਤੌਰ ਤੇ ਆਪਣੀਆਂ ਬੱਸਾਂ ਦਾ ਚੱਕਾ ਜਾਮ ਕਰਾਂਗੇ। ਜਿੱਥੇ ਵੀ ਕੋਈ ਨੇੜੇ ਧਰਨਾ ਹੈ, ਅਸੀਂ ਉੱਥੇ ਸ਼ਮੂਲੀਅਤ ਕਰਾਂਗੇ। ਜਿਹੜੀ ਕੋਈ ਗੱਡੀ ਰੋਡ ਤੇ ਜਾਂਦੀ ਹੈ, ਧਰਨੇ ਤੇ ਜਾ ਕੇ ਅਸੀਂ ਚਾਰ ਘੰਟੇ ਰੋਕਾਂਗੇ। ਡਿਪੂ ਦੇ ਵਿੱਚ ਵੀ ਅਸੀਂ ਆਪਣੀਆਂ ਬੱਸਾਂ ਪ੍ਰੋਪਰ ਤੌਰ ਤੇ ਬੰਦ ਕਰਾਂਗੇ, ਕਿਉਂਕਿ ਅਸੀਂ ਪਿਛਲੇ ਸਮਿਆਂ ਤੋਂ ਦੇਖਦੇ ਆ ਰਹੇ ਹਾਂ ਵੀ ਜਿਹੜੀ ਕੇਂਦਰ ਸਰਕਾਰ ਆ, ਉਹ ਪੰਜਾਬ ਨਾਲ ਲਗਾਤਾਰ ਧੱਕੇਸ਼ਾਹੀਆਂ ਕਰ ਰਹੀ ਹੈ, ਭਾਵੇਂ ਉਹ ਨੌਕਰੀਆਂ ਦਾ ਮਸਲਾ ਹੋਵੇ, ਭਾਵੇਂ ਉਹ ਅਦਾਰਿਆਂ ਦਾ ਮਸਲਾ ਹੋਵੇ, ਭਾਵੇਂ ਉਹ ਸਿੱਖਿਆ ਦਾ ਮਸਲਾ ਹੋਵੇ। ਕਿਉਂਕਿ ਸਾਰੇ ਅਦਾਰੇ ਆ, ਜਿਵੇਂ ਕਿ ਆਪਣਾ ਬੀਐਸਐਨਐਲ ਦਾ ਜਿਹੜਾ ਦੂਰ ਸੰਚਾਰ ਵਿਭਾਗ ਆ, ਉਹ ਵੀ ਪ੍ਰਾਈਵੇਟ ਕਰ ਦਿੱਤਾ, ਬਿਜਲੀ ਬੋਰਡ ਵੀ ਪ੍ਰਾਈਵੇਟ ਕਰ ਦਿੱਤਾ, ਸਕੂਲ ਵੀ ਪ੍ਰਾਈਵੇਟ ਕਰ ਦਿੱਤੇ, ਜਿਹੜਾ ਟਰਾਂਸਪੋਰਟ ਅਦਾਰਾ ਇਹ ਵੀ ਅਸ- ਅੱਧ ਤੋਂ ਵੱਧ ਉਹ ਪ੍ਰਾਈਵੇਟ ਕਰ ਚੁੱਕੀ ਆ। ਤੇ ਇਸੇ ਤਰ੍ਹਾਂ ਹੀ ਸਾਡੀਆਂ ਯੂਨੀਵਰਸਿਟੀਆਂ ਦੇ ਵੀ ਜਿਹੜੇ ਡਾਕੇ ਮਾਰੇ ਜਾਂਦੇ ਆ, ਸਾਡੀ ਕਿਸਾਨੀ ਤੇ ਵੀ ਡਾਕੇ ਮਾਰੇ ਜਾਂਦੇ ਆ। ਇਸ ਲਈ ਸਾਨੂੰ ਅੱਜ ਪੂਰੇ ਪੰਜਾਬ ਨੂੰ, ਪੰਜਾਬ ਦੇ ਲੋਕਾਂ ਨੂੰ ਇੱਕ ਹੋ ਕੇ ਲੜਨ ਦੀ ਜ਼ਰੂਰਤ ਹੈ। ਉਸੇ ਦੇ ਨਾਅਰੇ ਨੂੰ ਅਸੀਂ ਬੁਲੰਦ ਕਰਦੇ ਹੋਏ ਅਸੀਂ ਕਿਸਾਨ ਯੂਨੀਅਨ ਦਾ ਸਮਰਥਨ ਕਰਦੇ ਹਾਂ ਤੇ ਬਿਲਕੁਲ ਪੂਰਨ ਤੌਰ ਤੇ ਸਮਰਥਨ ਕਰਾਂਗੇ ਵੀ, ਤੇ ਕੱਲ੍ਹ ਨੂੰ ਆਉਣ ਵਾਲੇ ਸੰਘਰਸ਼ਾਂ ਦੇ ਵਿੱਚ ਅਸੀਂ ਉਹਨਾਂ ਤੋਂ ਸਮਰਥਨ ਲਵਾਂਗੇ ਵੀ ਜੀ।
ਜਿਵੇਂ ਜਗਜੀਤ ਸਿੰਘ ਡੱਲੇਵਾਲ ਹੈਗੇ, ਉਹ ਤਕਰੀਬਨ ਇੱਕ ਮਹੀਨੇ ਤੋਂ ਮਰਨ ਵਰਤ ਤੇ ਹੈ, ਪਰ ਸਰਕਾਰ ਵੱਲੋਂ ਹਲੇ ਤੱਕ ਕੋਈ ਉਹਨਾਂ ਨਾਲ ਗੱਲਬਾਤ ਹੀ ਨਹੀਂ ਕੀਤੀ ਗਈ।
ਨਹੀਂ ਜੀ, ਸਰਕਾਰ ਹੈ ਜਿਹੜੀ, ਜਿਵੇਂ ਪਹਿਲਾਂ ਵੀ ਗੱਲਾਂ ਕਰਦੇ ਸੀ ਵੀ ਇੱਥੇ ਤਾਂ ਸਿਰਫ ਆਪਣੇ ਕਠਪੁਤਲੀਆਂ ਰਹਿ ਜਾਂਦੀਆਂ, ਸਰਕਾਰ ਚੱਲਦੀ ਹੈ ਦਿੱਲੀ ਤੋਂ ਜੀ, ਠੀਕ ਹੈ ਜੀ। ਉੱਥੇ ਜਾਇਆ ਜਾਂਦਾ, ਉੱਥੇ ਜਾ ਕੇ ਸਿਰਫ ਉਹਨਾਂ ਦਾ ਪਤਾ ਲੈ ਕੇ ਵਾਪਸ ਆ ਜਾਂਦੇ ਆ। ਉਹਨਾਂ ਦਾ ਕਿਸੇ ਨੇ ਮੰਗ ਉਹਨਾਂ ਦੀ ਪੂਰੀ ਕਰਕੇ ਉਹਨਾਂ ਨੂੰ ਵਰਤ ਖੁਲ੍ਹਾਉਣ ਦੀ ਕਿਸੇ ਨੇ ਕੋਸ਼ਿਸ਼ ਨਹੀਂ ਕੀਤੀ ਗਈ, ਸਿਰਫ ਦਿਖਾਵੇ ਦੇ ਤੌਰ ਤੇ ਹੈ। ਪਹਿਲਾਂ ਪੰਜਾਬ ਦੇ ਵਿੱਚ ਹੀ ਜਿਹੜੀ ਆਮ ਆਪ ਸਰਕਾਰ ਆ, ਉਹਨੇ ਕਈ ਥਾਵਾਂ ਤੇ ਕਿਸਾਨਾਂ ਤੇ ਲਾਠੀਚਾਰਜ ਕੀਤਾ ਤੇ ਹੁਣ ਉਹੀ ਸਰਕਾਰ ਤੇ ਉੱਥੇ ਬਾਰਡਰ ਤੇ ਬੈਠੇ ਕਿਸਾਨਾਂ ਦੀ ਹਮਾਇਤ ਦੇ ਵਿੱਚ ਬਿਆਨ ਦਿੰਦੀ ਆ ਕਿ ਵੀ ਸੈਂਟਰ ਸਰਕਾਰ ਗੌਰ ਨਹੀਂ ਲੈਂਦੀ ਗੀ। ਇਹ ਸਿਰਫ ਆਪ ਦੀਆਂ ਜਿਹੜੀਆਂ ਰੋਟੀਆਂ ਸੇਕਦੇ ਆ ਜੀ, ਇੱਕ ਦੂਜੇ ਤੇ ਟੀਕਾ ਟਿੱਪਣੀ ਕਰਕੇ। ਜਿਹੜੀਆਂ ਮੰਗਾਂ ਹੈ, ਕਿਸਾਨਾਂ ਦੀਆਂ, ਮੁਲਾਜ਼ਮਾਂ ਦੀਆਂ, ਜੋ ਵੀ ਮੰਗਾਂ ਜਾਂ ਜੋ ਪਲਾ- ਪੰਜਾਬ ਦੇ ਹਾਲਾਤ ਹੈ, ਉਹਨਾਂ ਤੇ ਸਿਰਫ ਇਹ ਇੱਕ ਦੋ ਬਿਆਨ ਦੇ ਕੇ ਪਰਦੇ ਪਾਉਂਦੇ ਆ ਜੀ।
ਹੁਣ ਜਿਵੇਂ ਆਮ ਆਦਮੀ ਪਾਰਟੀ ਕਹਿੰਦੀ ਸੀਗੀ ਵੀ ਇਹ ਕਿਸਾਨਾਂ ਦੇ ਹਮਾਇਤੀ ਹੈ, ਤੇ ਜੇ ਦੇਖਿਆ ਜਾਵੇ ਤਾਂ ਬਾਨਵੇਂ ਇਹਨਾਂ ਦੇ ਐਮਪੀ ਹੈਗੇ, ਐਮਐਲਏ ਹੈਗੇ, ਅ, ਜੇ ਟੋਟਲ ਲਾ ਲਈਏ ਤਾਂ ਇੱਕ ਸੌ ਸਤਾਰਾਂ ਐਮਐਲਏ ਬਣ ਜਾਂਦੇ ਆ, ਅ, ਸਤਾਰਾਂ ਐਮਪੀ ਵੀ ਹੈਗੇ, ਤੇਰਾਂ ਐਮਪੀ ਹੈਗੇ ਜਿਹੜੇ, ਤੇ ਵਿਧਾਨ ਸਭਾ ਦੇ ਮੈਂਬਰ ਵੀ ਹੈਗੇ, ਤੇ ਕਿਉਂ ਨਹੀਂ ਜਾ ਰਹੇ ਸਾਰੇ ਇਕੱਠੇ ਜਾ ਕੇ ਦਿੱਲੀ ਬਹਿੰਦੇ ਵੀ ਤੁਸੀਂ ਕੋਈ ਹੱਲ ਕਰੋ ਇਹਦਾ?
ਨਹੀਂ, ਦਿੱਲੀ ਜੇ ਉਹ ਸਾਡਾ ਜੇ ਕਿਸਾਨਾਂ ਦੇ ਹਮਾਇਤੀ ਹੈ, ਚਲੋ ਦਿੱਲੀ ਬੜੀ ਦੂਰ ਦੀ ਗੱਲ ਆਪਾਂ ਲੈ ਲੈਂਦੇ, ਵੈਸੇ ਅੱਜ ਦੇ ਟਾਈਮ ਹੈ ਨਹੀਂ, ਪਰ ਜਦੋਂ ਆਪਣੇ ਆਹ ਸੰਗਤ ਮੰਡੀ ਦੇ ਲਾਗੇ ਜਦੋਂ ਸੜਕ ਦਾ ਰੌਲਾ ਪਿਆ ਸੀ, ਹੁਣ ਪਿੱਛੇ ਜੇ ਲਗਭਗ ਮਹੀਨਾ ਕੀ ਹੋਇਆ, ਉਦੋਂ ਲਗਭਗ ਪੂਰੇ ਪੰਜਾਬ ਦੀ ਪੁਲਿਸ ਉਹਨਾਂ ਨੇ ਉੱਥੇ ਇਕੱਠੀ ਕਰਤੀ ਤੇ ਕਿਸਾਨਾਂ ਨਾਲ ਡਾਂਗੋ ਸੋਟੀ ਤੇ ਲਾਠੀ ਚਾਰਜ ਵੀ ਕਰਾਇਆ ਗਿਆ। ਉਸ ਤੋਂ ਬਾਅਦ ਤਲਵੰਡੀ ਸਾਬੋ ਦੇ ਲਾਗੇ ਪਾਈਪਲਾਈਨ ਲੰਘਣੀ ਸੀ, ਜਿਹੜੀ ਕਿ ਪ੍ਰਾਈਵੇਟ ਅਧਿਕਾਰੀਆਂ ਦੀ ਆ, ਪ੍ਰਾਈਵੇਟ ਅਦਾਰਿਆਂ ਦੀ ਆ। ਉਦੋਂ ਵੀ ਲਗਭਗ ਜਿਹੜਾ ਤਲਵੰਡੀ ਆਪਣੀ ਤਲਵੰਡੀ ਸਾਬੋ ਹੈ, ਉਹਨੂੰ ਪੂਰਾ ਛਾਉਣੀ ਦੇ ਵਿੱਚ, ਪੁਲਿਸ ਛਾਉਣੀ ਦੇ ਵਿੱਚ ਤਬਦੀਲ ਕਰ ਦਿੱਤਾ ਸੀ। ਜੇ ਕਿਸਾਨਾਂ ਦੇ ਹਮਾਇਤੀ ਹੈ ਤੇ ਜਿੱਥੇ ਵੀ ਕਿਸਾਨ ਕੋਈ ਆਪਦਾ ਪ੍ਰੋਟੈਸਟ ਕਰਦੇ ਆ ਜਾਂ ਜਿਹੜੇ ਪ੍ਰਾਈਵੇਟ ਕੋਈ ਪ੍ਰੋਜੈਕਟ ਲੱਗਦੇ ਆ ਉਹਨਾਂ ਦਾ ਵਿਰੋਧ ਕਰਦੇ ਆ ਜਾਂ ਉਹਨਾਂ ਤੋਂ ਆਪਣਾ ਪ- ਮ- ਜ਼ਮੀਨਾਂ ਦਾ ਮੁੱਲ ਮੰਗਦੇ ਆ, ਤੇ ਉੱਥੇ ਸਾਰੀ ਪੰਜਾਬ ਦੀ ਪੁਲਿਸ ਕਾਹਤੋਂ ਲਾ ਦਿੱਤੀ ਜਾਂਦੀ ਹੈ? ਸਿਰਫ ਇੱਕ ਇਹ ਦਿਖਾਵਾ ਕਰਨ ਵਾਸਤੇ ਆ। ਮੈਂ ਤੇ ਇਹਨਾਂ ਨੂੰ ਕਿਸੇ ਨਹੀਂ, ਇਹਨਾਂ ਨੂੰ ਆਪਦੀਆਂ ਵੋਟਾਂ ਤੱਕ ਹੈ। ਉਹੀ ਜਿਹੜੇ ਆਮ ਘਰਾਂ ਦੇ ਕਾਕੇ ਹੁੰਦੇ ਸੀ, ਕਹਿੰਦੇ ਸੀ ਆਮ ਘਰਾਂ ਤੋਂ ਸਰਕਾਰ ਚਲਾਉਣੀ ਹੈ, ਉਹੀ ਅੱਜ ਖਾਸ ਹੋ ਗਏ। ਉਹ ਖਾਸ ਇੰਨੇ ਕੁ ਹੋ ਗਏ ਕਿ ਪਹਿਲਾਂ ਵਾਲੇ ਖਾਸਾਂ ਤੋਂ ਵੀ ਚਾਰ ਕਦਮ ਅੱਗੇ ਲੰਘ ਗਏ ਜੀ।
ਅ, ਸਾਡੇ ਨਾਲ ਹੋਰ ਆਗੂ ਵੀ ਜੁੜੇ ਹੈਗੇ, ਉਹਨਾਂ ਨਾਲ ਵੀ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਅ, ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਕੁਲਵੰਤ ਸਿੰਘ।
ਅ, ਕੀ ਕਹਿਣਾ ਚਾਹੋਗੇ, ਜਿਵੇਂ ਤੁਹਾਡੇ ਕੋਲ ਪੀਆਰਟੀਸੀ ਵੱਲੋਂ ਐਲਾਨ ਕੀਤਾ ਗਿਆ ਵੀ ਕਿਸਾਨਾਂ ਦੀ ਹਮਾਇਤ ਵਿੱਚ ਜਿਹੜੀ ਬੱਸਾਂ ਦਾ ਚੱਕਾ ਜਾਮ ਕੀਤਾ ਜਾਵੇ?
ਬਿਲਕੁਲ ਜੀ, ਜਿਹੜੀ ਕੇਂਦਰ ਸਰਕਾਰ ਹੈ ਉਹ ਕੁੰਭਕਰਨੀ ਨੀਂਦ ਸੁੱਤੀ ਪਈ ਏ ਕਿ ਸਾਡੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਪਿਛਲੇ ਤੀਹ ਦਿਨਾਂ ਤੋਂ ਭੁੱਖ ਹੜਤਾਲ ਤੇ ਬੈਠੇ ਨੇ, ਮਰਨ ਵਰਤ ਤੇ ਬੈਠੇ ਨੇ। ਹੁਣ ਤੱਕ ਸਰਕਾਰ ਨੂੰ ਕੋਈ ਨਾ ਕੋਈ ਕਦਮ ਚੱਕ ਕੇ ਕੋਈ ਅਹਿਮ ਫੈਸਲਾ ਲੈ ਲੈਣਾ ਚਾਹੀਦਾ ਸੀ, ਪਰ ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕਰੀ। ਇਹਦਾ ਮੁੱਖ ਕਾਰਨ ਇਹੀ ਹੈ ਵੀ ਜਿਹੜੀ ਸੈਂਟਰ ਸਰਕਾਰ ਏ ਉਹ ਪੰਜਾਬ ਨੂੰ ਜਿਹੜਾ ਮਤਰੇਈ ਮਾਂ ਵਾਲਾ ਜਿਹੜਾ ਸਲੂਕ ਉਹਦੇ ਨਾਲ ਕਰ ਰਹੀ ਏ, ਤੇ ਅਸੀਂ ਪੀਆਰਟੀਸੀ ਇੱਕ ਮਤਲਬ ਕਿ ਜਿਹੜੀ ਜਿਹੜੀ ਸਾਰੇ ਸੂਬੇ ਦੀ ਇੱਕ ਰੀੜ੍ਹ ਦੀ ਹੱਡੀ ਹੁੰਦੀ ਜਿਹੜਾ ਟਰਾਂਸਪੋਰਟ ਅਦਾਰਾ ਹੈ, ਉਹਦੇ ਵੱਲੋਂ ਅਸੀਂ ਹਮਾਇਤ ਕੀਤੀ ਹੈ ਵੀ ਅਸੀਂ ਤੀਹ ਤਰੀਕ ਨੂੰ ਚਾਰ ਘੰਟੇ ਮੁਕੰਮਲ ਚੱਕਾ ਜਾਮ ਕਰਕੇ ਕਿਸਾਨੀ ਜਿਹੜਾ ਸੰਘਰਸ਼ ਚੱਲ ਰਿਹਾ ਹੈ ਉਹਦੇ ਵਿੱਚ ਅਸੀਂ ਹਮਾਇਤ ਕਰਾਂਗੇ। ਅਸੀਂ ਆਮ ਲੋਕਾਂ ਨੂੰ, ਆਮ ਪਬਲਿਕ ਨੂੰ ਵੀ ਦੱਸਾਂਗੇ ਵੀ ਸਾਡਾ ਇੱਕ ਜਿਹੜਾ ਯੋਧਾ ਹੈ ਉਹ ਕਿਸਾਨ ਕਿਸਾਨਾਂ ਦੀਆਂ ਮੰਗਾਂ ਦੇ ਲਈ, ਐਮਐਸਪੀ ਲਾਗੂ ਕਰਵਾਉਣ ਦੇ ਲਈ ਖਨੌਰੀ ਮੋਰਚੇ ਦੇ ਵਿੱਚ ਚੱਲ ਰਹੇ ਕਿਸਾਨੀ ਸੰਘਰਸ਼ ਦੇ ਵਿੱਚ ਉਹ ਭੁੱਖ ਹੜਤਾਲ ਤੇ ਮਰਨ ਵਰਤ ਤੇ ਬੈਠਾ ਹੈ, ਤਾਂ ਉਹਦੀ ਗੱਲ ਨੂੰ ਜਿਹੜੀ ਸਰਕਾਰ ਹੈ ਉਹ ਅਣਗੌਲਿਆਂ ਕਰ ਰਹੀ ਏ। ਤਾਂ ਉਹਦੇ ਸਬੰਧ ਦੇ ਵਿੱਚ ਅਸੀਂ ਬੰਦ ਕਰਕੇ ਸੜਕਾਂ ਤੇ ਆਮ ਲੋਕਾਂ ਨੂੰ ਵੀ ਦੱਸਾਂਗੇ ਵੀ ਜਿਹੜੀ ਸਰਕਾਰ ਏ ਇਹ ਕਿਵੇਂ ਸਾਡੇ ਨਾਲ ਮਤਰੇਈ ਮਾਂ ਵਾਲਾ ਜਿਹੜਾ ਰਿਸ਼ਤਾ ਨਿਭਾ ਰਹੀ ਏ ਤੇ ਜਿਹੜੇ ਮਸਲੇ ਪੰਜਾਬ ਦੇ ਉਹ ਅੱਜ ਤੱਕ ਲਟਕਦੇ ਆ ਰਹੇ ਨੇ ਪਿਛਲੇ ਕਾਫੀ ਸਮੇਂ ਤੋਂ, ਉਹ ਪੂਰੇ ਨਹੀਂ ਕਰ ਰਹੀ। ਤਾਂ ਨਾਲ ਗੱਲ ਕਰੀਏ ਪੰਜਾਬ ਦੇ ਵਿੱਚ ਆਮ ਆਦਮੀ ਸਰਕਾਰ ਦੀ, ਤਾਂ ਇਹ ਵੀ ਸਰਕਾਰ ਬੜੇ ਵੱਡੇ ਵੱਡੇ ਵਾਅਦੇ ਕਰਕੇ ਸੱਤਾ ਦੇ ਵਿੱਚ ਆਈ ਸੀ ਵੀ ਅਸੀਂ ਕਿਸੇ ਵੀ ਵਰਗ ਨੂੰ ਧਰਨਾ ਨਹੀਂ ਲਾਉਣ ਦਿਆਂਗੇ ਜਾਂ ਕਿਸੇ ਵੀ ਮੁਲਾਜ਼ਮ ਨੂੰ ਅਸੀਂ ਕੱਚਾ ਨਹੀਂ ਰਹਿਣ ਦਿਆਂਗੇ। ਪਰ ਲਗਭਗ ਤਿੰਨ ਸਾਢੇ ਤਿੰਨ ਸਾਲ ਬੀਤ ਜਾਣ ਦੇ ਬਾਵਜੂਦ ਇੱਕ ਵੀ ਮੁਲਾਜ਼ਮ ਜਿਹੜਾ ਪੱਕਾ ਨਹੀਂ ਕੀਤਾ ਗਿਆ। ਤਾਂ ਸਭ ਤੋਂ ਜ਼ਿਆਦਾ ਪੁਰਾਣੇ ਮੁਲਾਜ਼ਮ ਜਿਹੜੇ ਸਾਡੇ ਵਿਭਾਗ ਦੇ ਵਿੱਚ ਨੇ, ਅਠਾਰਾਂ ਉੱਨੀ ਸਾਲ ਤੋਂ ਪੀਆਰਟੀ ਤੇ ਰੋਡਵੇ ਦੇ ਵਿੱਚ ਇੱਕ ਵੀ ਪੱਕੀ ਭਰਤੀ ਨਹੀਂ ਹੋਈ, ਇੱਕ ਵੀ ਮੁਲਾਜ਼ਮ ਰੈਗੂਲਰ ਨਹੀਂ ਕੀਤਾ ਗਿਆ, ਨਿਗੁਣੀਆਂ ਤਨਖਾਹਾਂ ਤੇ ਕੰਮ ਕਰਦੇ ਆ ਰਹੇ ਨੇ। ਤਾਂ ਅਸੀਂ ਅੱਜ ਭਰਾਤਰੀ ਜਥੇਬੰਦੀਆਂ ਨੂੰ ਹਮਾਇਤ ਕਰਕੇ ਤੇ ਕੱਲ੍ਹ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਵੱਡੇ ਪੱਧਰ ਤੇ ਜੋ ਸੰਘਰਸ਼ ਉਲੀਕ ਕੇ ਸਰਕਾਰ ਤੋਂ ਆਪਦੀਆਂ ਮੰਗਾਂ ਮਨਾਉਣ ਜਾ ਰਹੇ ਹਾਂ, ਤਾਂ ਇਹਨਾਂ ਕਿਸਾਨਾਂ ਦੀਆਂ, ਇਹਨਾਂ ਭਰਾਤਰੀ ਜਥੇਬੰਦੀਆਂ ਦੀਆਂ ਅਸੀਂ ਹਮਾਇਤ ਲੈ ਕੇ ਅਸੀਂ ਵੱਡੇ ਪੱਧਰ ਤੇ ਸੰਘਰਸ਼ ਕਰਾਂਗੇ ਤੇ ਪੰਜਾਬ ਸਰਕਾਰ ਤੋਂ ਆਪਣੀਆਂ ਮੰਗਾਂ ਮਨਵਾ ਕੇ ਜਿਹੜੇ ਵਿਭਾਗ ਦੇ ਵਿੱਚ ਕੰਮ ਕਰਦੇ ਮੁਲਾਜ਼ਮ ਨੇ ਉਹਨਾਂ ਦੀਆਂ ਤਨਖਾਹਾਂ ਦੇ ਵਿੱਚ ਇਕਸਾਰਤਾ ਤੇ ਮੁਲਾਜ਼ਮਾਂ ਨੂੰ ਪੱਕੇ ਕਰਵਾਉਣ ਵਾਲਾ ਜਿਹੜਾ ਮਸਲਾ ਸਾਡਾ ਪਿਛਲੇ ਅਠਾਰਾਂ ਸਾਲਾਂ ਤੋਂ ਲਟਕ ਰਿਹਾ, ਉਹ ਅਸੀਂ ਲਾਗੂ ਕਰਾਉਣ ਦੇ ਵਿੱਚ ਕਾਮਯਾਬ ਹੋਵਾਂਗੇ। ਤਾਂ ਇਹਨਾਂ ਕਿਸਾਨ ਜਥੇਬੰਦੀਆਂ ਦੀ ਹਮਾਇਤ ਅਸੀਂ ਲਵਾਂਗੇ। ਅੱਜ ਅਸੀਂ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦੇ ਹਾਂ ਵੀ ਸਾਰੇ ਇਕੱਤਰ ਹੋ ਕੇ ਸਾਰੇ ਕਿਸਾਨ, ਜੇਕਰ ਕਿਸਾਨੀ ਹੈ ਤਾਂ ਹਰ ਇੱਕ ਚੀਜ਼ ਜਿੰਦਾ ਰਹੇਗੀ, ਇਕੱਲਾ ਕਿਸਾਨ ਨਹੀਂ ਮਰਨਾ, ਹਰ ਇੱਕ ਦੁਕਾਨਦਾਰ, ਛੋਟੇ ਤੋਂ ਛੋਟਾ ਕੋਈ ਵਪਾਰੀ ਵਰਗ, ਕੋਈ ਸੁਨਿਆਰਾ, ਜੋ ਵੀ ਹੈ, ਹਰ ਇੱਕ ਨੂੰ ਇਸ ਜਿਹੜਾ ਇਸ ਚੀਜ਼ ਦਾ ਸੇਕ ਲੱਗੇਗਾ ਜੇਕਰ ਕਿਸਾਨੀ ਜਿੰਦਾਬਾਦ ਨਹੀਂ ਰਹੇਗੀ ਤਾਂ। ਇਸ ਲਈ ਸਾਰੇ ਲੋਕਾਂ ਨੂੰ ਅਪੀਲ ਕਰਦੇ ਹਾਂ ਵੀ ਵੱਡੀ ਗਿਣਤੀ ਦੇ ਵਿੱਚ ਖਨੌਰੀ ਪਹੁੰਚ ਕੇ ਉਸ ਕਿਸਾਨ ਆਗੂ ਦੀ ਹਮਾਇਤ ਕਰੋ, ਸਰਕਾਰ ਤੱਕ ਗੱਲ ਪਹੁੰਚਾਓ ਤਾਂ ਜੋ ਜਲਦ ਸਰਕਾਰ ਜਿਹੜੀ ਸਾਡੇ ਮਸਲੇ ਹੱਲ ਕਰਨ ਵੱਲ ਤੁਰੇ ਤੇ ਜਿਹੜਾ ਐਮਐਸਪੀ ਦੀ ਗਰੰਟੀ ਜਿਹੜੀ ਸਰਕਾਰ ਨਹੀਂ ਦੇ ਰਹੀ, ਉਹ ਜਲਦ ਤੋਂ ਜਲਦ ਸਾਡੇ ਜਿਹੜੇ ਰਹਿੰਦੇ ਮਸਲੇ ਨੇ ਉਹ ਹੱਲ ਕਰਕੇ ਤੇ ਸਾਡੇ ਕਿਸਾਨ ਆਗੂ ਨੂੰ ਮਰਨ ਵਰਤ ਤੋਂ ਉਠਾਵੇ ਤੇ ਸਰਕਾਰ ਜਿਹੜੀ ਉਹ ਇਸ ਚੀਜ਼ ਵੱਲ ਧਿਆਨ ਦੇਵੇ। ਜੇਕਰ ਸਾਡੇ ਸਾਥੀ ਨੂੰ ਕੁਝ ਹੁੰਦਾ ਹੈ, ਅਣਸੁਖਾਵੀਂ ਘਟਨਾ ਵਾਪਰਦੀ ਹੈ, ਤਾਂ ਪੰਜਾਬ ਦੇ ਵਿੱਚ ਹਾਲਾਤ ਬਹੁਤ ਜ਼ਿਆਦਾ ਮਾੜੇ ਹੋ ਜਾਣਗੇ, ਕਿਉਂਕਿ ਅਸੀਂ ਜੋ ਟਰਾਂਸਪੋਰਟ ਅਦਾਰਾ ਬਿਲਕੁਲ ਸੜਕਾਂ ਤੇ ਪੱਕੇ ਤੌਰ ਤੇ ਜਾਮ ਕਰ ਦਿਆਂਗੇ। ਤੇ ਅੱਜ ਵੀ ਅਸੀਂ ਸਰਕਾਰ ਨੂੰ, ਕੇਂਦਰ ਸਰਕਾਰ ਨੂੰ ਅਪੀਲ ਕਰਦੇ ਹਾਂ ਵੀ ਜਲਦ ਉਸ ਮਸਲੇ ਵੱਲ ਧਿਆਨ ਦੇਵੇ ਤੇ ਜਿਹੜੇ ਕਿਸਾਨਾਂ ਦੇ ਮਸਲੇ ਨੇ ਉਹ ਹੱਲ ਕਰਕੇ ਸਾਡੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਨੂੰ ਮਰਨ ਵਰਤ ਤੋਂ ਉਠਾਇਆ ਜਾਵੇ।
ਜਿਵੇਂ ਮਾਨਯੋਗ ਸੁਪਰੀਮ ਕੋਰਟ ਨੇ ਵੀ ਹਦਾਇਤ ਕੀਤੀ ਸੀਗੀ ਪੰਜਾਬ ਸਰਕਾਰ ਨੂੰ ਵੀ ਤੁਸੀਂ ਐਫੀਡੇਵਿਟ ਦਿਓ ਵੀ ਉਹਦੀ ਸਿਹਤ ਕਿਸ ਤਰ੍ਹਾਂ ਦੀ ਹੈ, ਤਾਂ ਇੱਕ ਪਾਸੇ ਡਾਕਟਰ ਤਾਂ ਕਹਿ ਰਿਹਾ ਕਿ ਖਤਰਾ ਹੈਗਾ, ਇਹ ਨਹੀਂ ਪਤਾ ਕਦੋਂ ਕੋਈ ਮਾੜੀ ਗੱਲ ਸਾਹਮਣੇ ਆ ਸਕਦੀ ਹੈ, ਤੇ ਪਰ ਇਹਨਾਂ ਵੱਲੋਂ ਐਫੀਡੇਵਿਟ ਦਿੱਤਾ ਗਿਆ ਹੈਗਾ, ਕਹਿੰਦੇ ਵੀ ਜਿਹੜੀ ਉਹਦੀ ਸਿਹਤ ਹੈਗੀ ਉਹ ਬਿਲਕੁਲ ਠੀਕ ਹੈਗੀ।
ਬਿਲਕੁਲ ਜੀ, ਇੱਕ ਪਖੰਡ ਕਰ ਰਹੇ ਨੇ। ਉਹਨਾਂ ਨੂੰ ਇਹ ਚਾਹੁੰਦੇ ਨੇ ਵੀ ਉਸ ਕਿਸਾਨ ਆਗੂ ਦੀ ਸਿਹਤ ਜਿਹੜੀ ਏ ਉਹ ਬਿਲਕੁਲ ਵਿਗੜ ਚੁੱਕੀ ਹੈ। ਆਪਾਂ ਨੂੰ ਪਤਾ ਵੀ ਇੱਕ ਇਨਸਾਨ ਜਿਹੜਾ ਉਹ ਅਠਾਰਾਂ ਵੀਹ ਦਿਨ ਭੁੱਖਾ ਰਵੇ ਤਾਂ ਬਹੁਤ ਹਾਲਤ ਮੰਦੀ ਹੋ ਜਾਂਦੀ ਏ। ਤਾਂ ਲਗਭਗ ਅੱਜ ਤੀਹ ਦਿਨ ਬੀਤ ਚੁੱਕੇ ਨੇ ਵੀ ਉਹਨਾਂ ਨੇ ਕੁਝ ਵੀ ਨਹੀਂ ਖਾਧਾ, ਤਾਂ ਹਾਲਤ ਜਿਹੜੀ ਉਹਨਾਂ ਦੀ ਬਿਲਕੁਲ ਨਾਜ਼ੁਕ ਹੈ। ਕਿਸੇ ਸਮੇਂ ਵੀ ਕੋਈ ਵੀ ਉਹਨਾਂ ਨੂੰ ਸਾਇਲੈਂਟ ਅਟੈਕ ਕੁਝ ਵੀ ਹੋ ਸਕਦਾ ਹੈ। ਪਰ ਸਰਕਾਰ ਜਿਹੜੀ ਏ ਝੂਠ ਦੇ ਪੁਲੰਦੇ ਬੁਣ ਰਹੀ ਏ ਵੀ ਉਹਨਾਂ ਨੂੰ ਉਹਨਾਂ ਦੀ ਸਿਹਤ ਜਿਹੜੀ ਬਿਲਕੁਲ ਠੀਕ ਏ, ਸਿਹਤ ਉਹਨਾਂ ਦੀ ਬਿਲਕੁਲ ਨਾਜ਼ੁਕ ਏ। ਕਿਸੇ ਵੀ ਸਮੇਂ ਕੋਈ ਵੀ ਅਣਸੁਖਾਵੀਂ ਘਟਨਾ ਵਾਪਰ ਸਕਦੀ ਏ, ਜਿਹਦੀ ਜ਼ਿੰਮੇਵਾਰ ਜਿਹੜੀ ਉਹ ਸੈਂਟਰ ਸਰਕਾਰ ਹੋਵੇਗੀ।
ਸਾਡੇ ਨਾਲ ਹੋਰ ਆਗੂ ਵੀ ਜੁੜੇ ਗਏ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਅਹ ਵੀਰ ਜੀ, ਜਿਵੇਂ ਕਿਸਾਨ ਜਥੇਬੰਦੀਆਂ ਵੱਲੋਂ ਤੀਹ ਤਰੀਕ ਨੂੰ ਜਿਹੜਾ ਅਹ, ਜਾਮ ਕ- ਕੀਤਾ ਜਾਣਾਗਾ, ਉਹਦੇ ਵਿੱਚ ਆਪਣਾ ਕਿਸ ਤਰ੍ਹਾਂ ਦਾ ਸਹਿਯੋਗ ਦਿੱਤਾ ਹੈ?
ਬਿਲਕੁਲ ਜੀ, ਜਿਹੜਾ ਤੀਹ ਤਰੀਕ ਨੂੰ ਪ੍ਰੋਟੈਸਟ ਕਿਸਾਨਾਂ ਵੱਲੋਂ ਕੀਤਾ ਜਾ ਰਿਹਾ ਹੈ, ਪਹਿਲਾਂ ਤਾਂ ਇਹ ਗੱਲ ਅਸੀਂ ਆਮ ਪਬਲਿਕ ਨਾਲ ਵੀ ਸ਼ੇਅਰ ਕਰਨਾ ਚਾਹੁੰਦੇ ਹਾਂ ਕਿ ਇਹ ਲੜਾਈ ਸਿਰਫ ਕਿਸਾਨਾਂ ਦੀ ਨਹੀਂ ਕਿ ਜਾਂ ਇਕੱਲੀ ਕਿਸਾਨੀ ਦੀ ਜਾਂ ਇਹ ਫਸਲਾਂ ਦੀ ਜਾਂ ਜ਼ਮੀਨਾਂ ਦੀ ਲੜਾਈ ਨਹੀਂ। ਇਹ ਜਿਹੜੀ ਲੜਾਈ ਹੈ, ਇਹ ਲੜਾਈ ਹੈ ਨਿੱਜੀਕਰਨ ਦੀ, ਕਿਉਂਕਿ ਜਦੋਂ ਅਸੀਂ ਪਹਿਲਾਂ ਵੀ ਲਗਾਤਾਰ ਇੱਕ ਸਾਲ ਦਿੱਲੀ ਦੀਆਂ ਬਰੂਹਾਂ ਤੇ ਬੈਠੇ ਰਹੇ ਹਾਂ, ਤਾਂ ਉਦੋਂ ਵੀ ਇਹ ਲੜਾਈ ਕੋਈ ਇਕੱਲੀ ਕਿਸਾਨੀ ਦੀ ਜਾਂ ਇਕੱਲੀ ਐਮਐਸਪੀ ਦੀ ਨਹੀਂ ਸੀ। ਉਦੋਂ ਵੀ ਇਹ ਲੜਾਈ ਜਿਹੜੀ ਕੇਂਦਰ ਸਰਕਾਰ ਨਾਲ ਨਿੱਜੀਕਰਨ ਦੀ ਲੜਾਈ ਸੀ ਕਿ ਆਪਾਂ ਦੇਖਦੇ ਹਾਂ ਕਿ ਲਗਾਤਾਰ ਜਿਹੜਾ ਨਿੱਜੀਕਰਨ ਦਾ ਕੁਹਾੜਾ ਹੈ, ਇਹ ਸਾਡੇ ਤੇ ਵਾਰ ਕਰ ਰਿਹਾ ਹੈਗਾ। ਤੇ ਇਸੇ ਤਰ੍ਹਾਂ ਹੁਣ ਵੀ ਜਿਹੜਾ ਕਿਸਾਨੀ ਧਰਨਾ ਜੋ ਲ- ਕ- ਲਗਾ- ਚੱਲ ਰਿਹਾ ਹੈਗਾ, ਉਹ ਸਿਰਫ ਇਕੱਲਾ ਕਿਸਾਨੀ ਨੂੰ ਦੇਖ ਕੇ ਨਾ ਚੱਲਿਆ ਜਾਵੇ ਕਿ ਇਹ ਇਕੱਲੀ ਕਿਸਾਨੀ ਜਾਂ ਜ਼ਮੀਨਾਂ ਦਾ ਜਿਹੜਾ ਧਰਨਾ ਗਾ, ਇਹ ਸਾਰੇ ਹੀ ਪ੍ਰੋਪਰ ਜਿਹੜਾ ਪੰਜਾਬ ਦੇ ਲੋਕਾਂ ਲਈ ਇਹ ਧਰਨਾ ਚੱਲ ਰਿਹਾ ਹੈਗਾ। ਜਿਹੜਾ ਨਿੱਜੀਕਰਨ ਦਾ ਕੁਹਾੜਾ ਸਾਰੇ ਅਦਾਰਿਆਂ 'ਚ ਲਗਾਤਾਰ ਚੱਲ ਰਿਹਾ ਹੈਗਾ। ਜੇ ਗੱਲ ਕਰੀਏ ਟਰਾਂਸਪੋਰਟ ਅਦਾਰੇ ਦੀ, ਤਾਂ ਇੱਥੇ ਵੀ ਜੇ ਉਹ ਸਾਡੇ ਮੁਲਾਜ਼ਮਾਂ ਤੇ ਪਿਛਲੇ ਲੰਮੇ ਟਾਈਮ ਤੋਂ ਜਿਹੜਾ ਇਹ ਕੁਹਾੜਾ ਚੱਲ ਰਿਹਾ ਹੈਗਾ, ਕੱਚੇ ਮੁਲਾਜ਼ਮ ਕ- ਕੰਮ ਕਰ ਰਹੇ ਆ ਰਹੇ ਹੈ, ਤੇ ਜਿਹੜਾ ਨਿੱਜੀਕਰਨ ਦਾ ਕੁਹਾੜਾ ਹੈ ਉਹ ਹੋਰ ਵੀ ਕਈ ਅਦਾਰਿਆਂ 'ਚ ਚੱਲ ਰਿਹਾ ਤੇ ਇੱਥੇ ਵੀ ਚੱਲ ਰਿਹਾ। ਇਸੇ ਦੇ ਜੋ ਨਿੱਜੀਕਰਨ ਦੇ ਅਦਾ- ਅ, ਜੋ ਕੁਹਾੜੇ ਨੂੰ ਰੋਕਣ ਦੇ ਲਈ ਜੋ ਕਿਸਾਨਾਂ ਨੇ ਤੀਹ ਤਰੀਕ ਦਾ ਸੰਘਰਸ਼ ਲਿਖਿਆ ਹੈ, ਉਹਦੇ ਵਿੱਚ Punjab Roadways Punbus P R T C Contract Worker Union ਪੱਚੀ ਬਟਾ ਗਿਆਰਾਂ ਵੱਲੋਂ ਵੱਧ ਚੜ੍ਹ ਕੇ ਜਿਹੜੀ ਕਿਸਾਨਾਂ ਦੀ ਹਮਾਇਤ ਕੀਤੀ ਜਾਵੇਗੀ ਤੇ ਅ, ਦਸ ਤੋਂ ਲੈ ਕੇ ਦੋ ਵਜੇ ਤੱਕ ਚਾਰ ਘੰਟਿਆਂ ਲਈ ਕਿਸਾਨ ਜਥੇਬੰਦੀਆਂ ਦੇ ਅ, ਸਮਰਥਨ 'ਚ ਪੀਆਰਟੀਸੀ ਤੇ ਪੰਜਾਬ ਰੋਡਵੇਜ਼ ਮੁਕੰਮਲ ਤੌਰ ਤੇ ਬੰਦ ਰਹੇਗੀ ਜੀ। ਅਗਰ ਕੋਈ ਵੀ ਕੋਈ ਤਿੱਖਾ ਸੰਘਰਸ਼ ਸਰਕਾਰ ਜਾਂ ਮੈਨੇਜਮੈਂਟ ਲੈ ਕੇ ਆਉਂਦੀ ਹੈ, ਤਾਂ ਹੋਰ ਵੀ ਕਿਸਾਨੀ ਅ, ਜੋ ਸਾਡੇ ਆਗੂ ਹੈ ਉਹਨਾਂ ਦੇ ਹਮਾਇਤ ਦੇ ਤੌਰ ਤੇ ਜੋ ਵੀ ਕਿ ਤਿੱਖਾ ਸੰਘਰਸ਼ ਹੋਵੇਗਾ, ਹੋਰ ਵੀ ਤਿੱਖਾ ਸੰਘਰਸ਼ ਪਨਬਸ ਪੀਆਰਟੀਸੀ ਕੰਟਰੈਕਟ ਵਰਕਰ ਯੂਨੀਅਨ ਵੱਲੋਂ ਕੀਤਾ ਜਾਵੇਗਾ ਜੀ। ਹਮੇਸ਼ਾ ਅਸੀਂ ਕਿਸਾਨਾਂ ਕਿਸਾਨੀ ਜੋ ਸਾਡੇ ਕਿਸਾਨ ਆਗੂ ਆ ਉਹਨਾਂ ਦੇ ਨਾਲ ਹੈ, ਹਿੱਕ ਡਾਹ ਕੇ ਉਹਨਾਂ ਦੇ ਨਾਲ ਖੜਾਂਗੇ।
ਜਿਵੇਂ ਸੱਤਾ ਵਿੱਚ ਆਉਣ ਤੋਂ ਪਹਿਲਾਂ ਆਮ ਆਦਮੀ ਪਾਰਟੀ ਨੇ ਕਿਹਾ ਸੀ ਵੀ ਜੇ ਸਾਡੀ ਸਰਕਾਰ ਆਉਂਦੀ ਹੈ ਤਾਂ ਹਰਾ ਪੈਨ ਸਭ ਤੋਂ ਪਹਿਲਾਂ ਜਿਹੜੇ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨ ਤੇ ਚ ਲੱਗੇਗਾ, ਤੇ ਹੁਣ ਕਿੰਨੇ ਕੁ ਤੁਹਾਡੇ ਪੱਕੇ ਕਰਤੇ ਗਏ?
ਬਿਲਕੁਲ ਜੀ, ਜਦੋਂ ਸਰਕਾਰ ਇਹ ਸਰਕਾਰ ਬਣੀ ਸੀ ਤਾਂ ਸਰਕਾਰ ਦੇ ਸੱਤਾ 'ਚ ਆਉਣ ਤੋਂ ਪਹਿਲਾਂ ਭਗਵੰਤ ਮਾਨ ਵੱਲੋਂ ਇਹੀ ਗੱਲਾਂ ਕੀਤੀਆਂ ਜਾਂਦੀਆਂ ਸੀ ਵੀ ਕੋਈ ਵੀ ਧਰਨਾ ਮੁਜ਼ਾਹਰਾ ਪੰਜਾਬ 'ਚ ਨਹੀਂ ਹੋਏਗਾ, ਕਦੇ ਵੀ ਕਿਸੇ ਵੀ ਕਿਸੇ ਵੀ ਮੁਲਾਜ਼ਮ ਨੂੰ ਜਾਂ ਕਿਸੇ ਵੀ ਵਰਗ ਨੂੰ ਸੜਕਾਂ ਤੇ ਨਹੀਂ ਬੈਠਣਾ ਪਏਗਾ, ਜਿਹੜਾ ਹਰਾ ਪੈਨ ਹੈ ਉਹ ਲੋਕਾਂ ਦੀ ਭਲਾਈ ਲਈ ਚੱਲੇਗਾ। ਪਰ ਉਹ ਹਰਾ ਪੈਨ ਆਮ ਲੋਕਾਂ ਦੀ ਭਲਾਈ ਦੇ ਚੱਲਣ ਦੀ ਥਾਂ ਤੇ ਵੱਡੇ ਵੱਡੇ ਕਾਰਪੋਰੇਟ ਘਰਾਣਿਆਂ ਦੇ ਹੱਕ ਵਿੱਚ ਚੱਲਣ ਲੱਗ ਪਿਆ ਹੈਗਾ, ਕਿਉਂਕਿ ਇਹਦੀ ਪਹਿਲ ਸਭ ਤੋਂ ਪਹਿਲ ਕਦਮੀ ਸਾਡੇ ਹੀ ਮਹਿਕਮੇ 'ਚ ਹੋਈ ਸੀ। ਕਿਉਂਕਿ ਜਿਹੜਾ ਭਗਵੰਤ ਮਾਨ ਕਹਿੰਦਾ ਸੀਗਾ ਕਿ ਕਿਸੇ ਵੀ ਅਦਾਰੇ ਵਿੱਚ ਮੈਂ ਕੱਚੀ ਭਰਤੀ ਨਹੀਂ ਕਰੂੰਗਾ, ਤਾਂ ਸਭ ਤੋਂ ਪਹਿਲਾਂ ਕੁਹਾੜਾ ਸਾਡੇ ਮਹਿਕਮੇ 'ਚ ਪੰਜਾਬ ਰੋਡਵੇਜ਼ 'ਚ ਪਨਬਸ ਤੇ ਪੀਆਰਟੀਸੀ ਵਿੱਚ ਆਇਆ, ਜਿਹੜਾ ਨੌ ਹਜ਼ਾਰ ਰੁਪਏ 'ਚ ਸਾਡੇ ਮੁੰਡਿਆਂ ਨੂੰ ਕੱਚੀ ਭਰਤੀ ਕੀਤਾ ਗਿਆ ਹੈਗਾ। ਤਾਂ ਪੱਕੇ ਦਾ ਕੀ ਕਰਨਾ ਸੀ, ਹੋਰ ਵੀ ਕੱਚੀਆਂ ਭਰਤੀਆਂ ਕੀਤੀਆਂ ਜਾ ਰਹੀਆਂ, ਜਾਂ ਜਿਹੜੇ ਸਾਡੇ ਮੁਲਾਜ਼ਮ ਹੈ ਉਹਨਾਂ ਨਾਲ ਲਗਾਤਾਰ ਹੋਰ ਮਾਰੂ ਕੰਡੀਸ਼ਨਾਂ ਲਾ ਕੇ ਉਹਨਾਂ ਨੂੰ ਡਿਊਟੀਆਂ ਤੋਂ ਪਹਿਲਾਂ ਵਾਲੀਆਂ ਡਿਊਟੀਆਂ ਤੋਂ ਫਾਰਗ ਕੀਤਾ ਜਾ ਰਿਹਾ ਹੈਗਾ। ਤਾਂ ਜਿਹੜਾ ਇਹ ਹਰਾ ਪੈਨ ਪੈਨ ਹੈ ਇਹ ਲੋਕਾਂ ਦੀ ਭਲਾਈ ਵਾਸਤੇ ਚੱਲਣ ਦੀ ਥਾਂ ਤੇ ਕਾਰਪੋਰੇਟ ਘਰਾਣਿਆਂ ਵੱਲ ਚੱਲ ਰਿਹਾ, ਨਾ ਕਿ ਆਮ ਲੋਕਾਂ ਵੱਲ ਚੱਲ ਰਿਹਾ।
ਧੰਨਵਾਦ ਜੀ। ਇਹ ਸਨ ਪੀਆਰਟੀਸੀ ਦੇ ਆਗੂ, ਜਿਨ੍ਹਾਂ ਨੇ ਦੱਸਿਆ ਕਿ ਜਿਹੜੇ ਕਿਸਾਨਾਂ ਵੱਲੋਂ ਲਗਾਤਾਰ ਪ੍ਰਦਰਸ਼ਨ ਚੱਲ ਰਿਹਾ ਹੈਗਾ, ਉਸ ਦੀ ਹਮਾਇਤ ਵਿੱਚ ਤੀਹ ਤਰੀਕ ਨੂੰ ਸਾਡੇ ਵੱਲੋਂ ਵੀ ਚਾਰ ਘੰਟਿਆਂ ਦਾ ਜਿਹੜਾ ਚੱਕਾ ਜਾਮ ਕੀਤਾ ਜਾਵੇਗਾ ਅਤੇ ਇਹਨਾਂ ਦੀ ਫੁੱਲ ਸਪੋਰਟ ਕੀਤੀ ਜਾਵੇਗੀ ਤੇ ਅੱਗੇ ਅਸੀਂ ਵੀ ਆਪਣੇ ਸੰਘਰਸ਼ ਲਈ ਇਹਨਾਂ ਦੀ ਮਦਦ ਮੰਗਾਂਗੇ। ਬਠਿੰਡਾ ਤੋਂ ਅਜੀਤ ਟੀਵੀ ਲਈ ਨਾਇਬ ਸਿੰਘ ਸਿੱਧੂ ਦੀ ਰਿਪੋਰਟ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।